ਕਈ ਭੈਣ ਭਰਾ ਇਹੋ ਜਿਹੇ ਨੇ ਜਿਨ੍ਹਾਂ ਨੂੰ ਬੈਂਗਣ ਦੀ ਸਬਜ਼ੀ ਬਿਲਕੁਲ ਪਸੰਦ ਨਹੀਂ, ਪਰ ਅੱਜ ਆਪਾਂ ਬਹੁਤ ਆਸਾਨ ਤਰੀਕੇ ਨਾਲ ਮਜ਼ੇਦਾਰ ਭਰਮੇ ਮਸਾਲਾ ਬੈਂਗਣ ਦੀ ਸਬਜ਼ੀ ਤਿਆਰ ਕਰਾਂਗੇ ਤੇ ਇੰਨੀ ਜ਼ਿਆਦਾ Tasty ਬਣਦੀ ਹੈ ਕਿ ਤੁਸੀਂ ਦੋ ਦੀ ਥਾਂ ਤੇ ਚਾਰ ਰੋਟੀਆਂ ਖਾਓਗੇ ਤੇ ਜਿਹੜੇ ਇਸ ਸਬਜ਼ੀ ਨੂੰ ਪਸੰਦ ਨਹੀਂ ਕਰਦੇ ਉਹ ਬੜੇ ਸ਼ੌਂਕ ਨਾਲ ਬਣਾਇਆ ਕਰਨਗੇ। ਬਣਾਉਣੀ ਬਿਲਕੁਲ ਆਸਾਨ ਹੈ। ਇਹਦੇ ਲਈ ਬਿਲਕੁਲ ਆਪਾਂ ਛੋਟੇ ਸਾਈਜ਼ ਦੇ ਲਏ ਆ ਬੈਂਗਣ। ਛੋਟੇ ਛੋਟੇ ਜਿਹੇ ਬੈਂਗਣਾਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ, ਉਸ ਤੋਂ ਬਾਅਦ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਫਿਰ ਇਹਦੀਆਂ ਡੰਡੀਆਂ ਜਿਹੀਆਂ ਜਿਹੜੀਆਂ ਜ਼ਿਆਦਾ ਵੱਡੀਆਂ ਹੋਈਆਂ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕੱਟ ਦਿਓ ਤੇ ਜਿਹੜਾ ਇਹਦੇ ਉੱਪਰ ਫੁੱਲ ਜਿਹਾ ਬਣਿਆ ਹੋਇਆ ਤਾਂ ਉਹਦੇ ਵੀ ਜਿਹੜੇ ਉਤਰੇ ਹੋਏ ਪੱਤੇ ਹੋਏ ਹਲਕੇ ਹਲਕੇ ਜੇ ਤੁਸੀਂ ਕੱਟ ਦਿਓ, ਜਾਂ ਕਈ ਕਈ ਵਾਰ ਸੁੱਕੇ ਵੀ ਹੁੰਦੇ ਆ ਉਹ ਤੁਸੀਂ ਉਤਾਰ ਦਿਓ। ਇਹਨੂੰ ਆਪਾਂ ਸਾਫ਼ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਇੱਕ ਲਵਾਂਗੇ ਪੈਨ, 1.5 ਚਮਚ ਲਵਾਂਗੇ ਬੇਸਨ ਦਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਹੌਲੀ ਹੌਲੀ ਰੋਸਟ ਕਰਾਂਗੇ। ਜਦੋਂ ਹੀ ਬੇਸਨ ਵਿੱਚੋਂ ਸੋਹਣੀ ਜੀ ਖੁਸ਼ਬੂ ਆਉਣ ਲੱਗ ਗਈ, ਇਹ ਪੱਕ ਗਿਆ, ਤਾਂ ਤੁਸੀਂ ਗੈਸ ਨੂੰ ਬੰਦ ਕਰ ਦਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਇਓ ਨਮਕ, ਮਿਰਚ, ਧਨੀਆ ਪਾਊਡਰ, ਮਸਾਲਾ, ਹਲਦੀ, ਫਿਰ ਪਾ ਦਿਓ ਰੰਗ ਵਾਲੀ ਦੇਗੀ ਮਿਰਚ। ਪਰ ਜੇ ਤੁਹਾਡੇ ਕੋਲ ਨਾ ਹੋਈ ਤਾਂ ਇਹਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ, ਸਿੰਪਲ ਤਿੱਖੀ ਮਿਰਚ ਪਾ ਦਿਓ। ਅੱਧਾ ਚਮਚ ਪਾਇਓ ਆਮਚੂਰ ਪਾਊਡਰ ਦਾ, ਇਹਦੇ ਨਾਲ ਬੈਂਗਣ ਵਿੱਚ ਟੇਸਟ ਹੈ ਜਿਹੜਾ ਲਾਜਵਾਬ ਆਉਂਦਾ। ਫਿਰ ਪਾਇਆ ਥੋੜਾ ਜਿਹਾ ਜੀਰਾ ਪਾਊਡਰ। ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਇੱਕ ਚਮਚ ਪਾ ਦਿਓ ਸੌਂਫ ਦਾ, ਉਹਨੂੰ ਗ੍ਰਾਈਂਡ ਕਰਕੇ ਪਾ ਲਿਓ, ਚਾਹੇ ਉਹਨੂੰ ਦਰਦਰਾ ਜਾਂ ਕੁੱਟ ਲਿਓ। ਮਸਾਲੇ ਪਾਉਂਦੇ ਪਾਉਂਦੇ ਨਾਲ ਨਾਲ ਮਿਕਸ ਕਰਦੇ ਜਾਇਓ, ਕਿਉਂਕਿ ਪੈਨ ਕਾਫੀ ਗਰਮ ਹੈ ਤੇ ਬੇਸਨ ਹੈ ਜਿਹੜਾ ਨੀਚੇ ਮੱਚਣਾ ਨਹੀਂ ਚਾਹੀਦਾ, ਨਹੀਂ ਤਾਂ ਇਹਦਾ ਟੇਸਟ ਖਰਾਬ ਹੋ ਜਾਊਗਾ। ਇੱਕ ਚਮਚ ਪਾਵਾਂਗੇ ਤੇਲ ਦਾ, ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲਾਂਗੇ। ਜਦੋਂ ਹੀ ਪੱਕ ਜੂ, ਕਾਫੀ ਤੇਲ ਜਿਹਾ ਛੱਡ ਗਿਆ। ਤੇਲ ਦਾ ਤੁਸੀਂ ਅੱਧਾ ਚਮਚ ਹੀ ਪਾਇਓ, ਕਿਉਂਕਿ ਮੈਂ ਇੱਕ ਚਮਚ ਬਾਅਦ ਵਿੱਚ ਬੇਸਨ ਦਾ ਪਕਾ ਕੇ ਹੋਰ ਮਿਕਸ ਕਰਨਾ ਸੀ, ਕਿਉਂਕਿ ਥੋੜਾ ਜਿਹਾ ਤੇਲ ਹੈ ਜਿਹੜਾ ਜ਼ਿਆਦਾ ਹੋ ਗਿਆ ਸੀ। ਉਸ ਤੋਂ ਬਾਅਦ ਜੀ ਆਪਾਂ ਬੈਂਗਣੀ ਨੂੰ ਕੱਟ ਲਿਆ। ਇਸ ਤਰੀਕੇ ਨਾਲ ਤੁਸੀਂ ਇਹਦੇ ਵਿਚਕਾਰ ਕੱਟ ਲਗਾ ਲਿਓ, ਮਤਲਬ ਨੀਚੇ ਤੱਕ ਨਹੀਂ ਕੱਟਣਾ, ਇਹਦੇ ਵਿੱਚ ਦੋ ਹੀ ਕੱਟ ਲਗਾਉਣੇ ਆ ਤੁਸੀਂ। ਤੇ ਉਸ ਤੋਂ ਬਾਅਦ ਮਸਾਲੇ ਨੂੰ ਚੰਗੀ ਤਰ੍ਹਾਂ ਭਰ ਲੈਣਾ। ਫਿਰ ਇੱਕ ਚਮਚ ਤੇਲ ਦਾ ਰੱਖਾਂਗੇ ਗਰਮ ਤੇ ਮਸਾਲੇ ਨੂੰ ਇਸ ਤਰੀਕੇ ਨਾਲ ਤੁਸੀਂ ਬੈਂਗਣ ਦੇ ਵਿੱਚ ਭਰਨਾ, ਦਬਾ ਦਬਾ ਕੇ ਭਰਿਓ ਤਾਂ ਕਿ ਇਹ ਬਾਹਰ ਬਿਲਕੁਲ ਨਾ ਨਿਕਲੇ। ਬਾਕੀ ਆਪਾਂ ਇਹਦੇ ਵਿੱਚ ਬੇਸਨ ਪਾਇਆ, ਉਹ ਪਾਉਣਾ ਬਹੁਤ ਹੀ ਜ਼ਰੂਰੀ ਸੀ, ਉਹਦੇ ਨਾਲ ਇਹਦੀ ਬਾਈਂਡਿੰਗ ਵਧੀਆ ਹੋਊਗੀ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਇਹਦੀ ਜ਼ਿਆਦਾ ਉਲਟ ਪਲਟ ਨਾ ਕਰਿਓ, ਇਸੇ ਤਰੀਕੇ ਨਾਲ ਪਕਾਉਂਦੇ ਜਾਇਓ, ਕਿਉਂਕਿ ਇਹਦੇ ਵਿੱਚੋਂ ਮਸਾਲਾ ਨਿਕਲਣਾ ਨਹੀਂ ਚਾਹੀਦਾ। ਚਾਹੇ ਇਹਨੂੰ ਚਮਚੇ ਨਾਲ ਹਲਕਾ ਜਿਹਾ ਪਲਟ ਦਿਓ। 4 ਤੋਂ 5 ਮਿੰਟ ਲਗਾਤਾਰ ਸਲੋ ਫਲੇਮ ਤੇ ਪਕਾਉਂਗੇ ਤਾਂ ਇਹ ਪੱਕ ਕੇ ਤਿਆਰ ਹੋ ਜਾਣਗੇ। ਜਦੋਂ ਹੀ ਇਹ 90% ਤੱਕ ਪੱਕ ਗਏ, ਫਿਰ ਤੁਸੀਂ ਗੈਸ ਨੂੰ ਬੰਦ ਕਰ ਦੇਣਾ ਤੇ 5 ਮਿੰਟਾਂ ਲਈ ਇਹਨੂੰ ਢੱਕ ਕੇ ਇਸੇ ਤਰ੍ਹਾਂ ਹੀ ਰੱਖ ਦਿਓ ਤਾਂ ਕਿ ਇਹ ਭਾਫ ਨਾਲ ਹੋਰ ਬਣ ਜਾਣ। ਬਾਕੀ ਆਪਾਂ ਇੱਕ ਦੋ ਵਾਰੀ ਇਹ ਹੋਰ ਪਕਾਵਾਂਗੇ, ਆਖਿਰ ਤੱਕ ਇਹ ਬਿਲਕੁਲ ਸੌਫਟ ਹੋ ਜਾਣਗੇ। ਪਰ ਇੱਕੋ ਸਾਰ ਸੌਫਟ ਨਾ ਕਰਿਓ, ਨਹੀਂ ਤਾਂ ਇਹ ਘੁਲ ਜਾਣਗੇ। ਇੱਕ ਵੱਡਾ ਸਪੂਨ ਭਰ ਕੇ ਲਵਾਂਗੇ ਤੇਲ ਦਾ, ਚੰਗੀ ਤਰ੍ਹਾਂ ਕਰਾਂਗੇ ਗਰਮ, ਵਿੱਚ ਭੁੰਨਾਂਗੇ ਜੀਰਾ, ਥੋੜੀ ਜਿਹੀ ਪਾਵਾਂਗੇ ਰਾਈ।
ਰਾਈ ਤੇ ਅੰਬਚੂਰ ਪਾਊਡਰ ਇਹਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੈਂਗਣ ਦਾ ਟੇਸਟ ਇਹਦੇ ਨਾਲ ਲਾਜਵਾਬ ਆਉਂਦਾ। ਜਦੋਂ ਇਹ ਤਿੜਕਣ ਜੇ ਲੱਗ ਗਈ, ਫਿਰ 3-4 ਪਿਆਜ਼ ਨੂੰ ਆਪਾਂ ਚੌਪ ਕਰ ਲਾਂਗੇ ਤੇ ਇਹਦੇ ਵਿੱਚ ਪਾ ਦਾਂਗੇ। ਚਾਹੇ ਤੁਸੀਂ ਪਿਆਜ਼ ਨੂੰ ਬਰੀਕ ਕੱਟ ਲਿਓ, ਪਰ ਉਹ ਬਹੁਤ ਛੋਟਾ ਕੱਟਣਾ ਪਊ, ਇਸ ਲਈ ਚੌਪ ਕਰੋਗੇ ਤਾਂ ਜ਼ਿਆਦਾ ਵਧੀਆ ਰਹੂਗਾ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਾਂਗੇ ਤੇ 4 ਤੋਂ 5 ਮਿੰਟ ਲਗਾਤਾਰ ਪਕਾਵਾਂਗੇ। 3-4 ਪਾਵਾਂਗੇ ਹਰੀਆਂ ਮਿਰਚਾਂ। ਜਦੋਂ ਹੀ ਪਿਆਜ਼ ਚੰਗੀ ਤਰ੍ਹਾਂ ਪੱਕ ਗਏ, ਫਿਰ 2-3 ਟਮਾਟਰਾਂ ਨੂੰ ਚੌਪ ਕਰਕੇ ਇਹਦੇ ਵਿੱਚ ਪਾ ਦਾਂਗੇ। ਗ੍ਰੇਵੀ ਤਿਆਰ ਕਰਨੀ ਹੈ, ਸਮਾਨ ਜ਼ਿਆਦਾ ਮੋਟਾ ਨਾ ਕੱਟਿਓ, ਇਹਨੂੰ ਇਸੇ ਤਰੀਕੇ ਨਾਲ ਹੀ ਤੁਸੀਂ ਚੌਪ ਕਰਨਾ। ਬਹੁਤ ਹੀ ਮਜ਼ੇਦਾਰ ਭਰਮੇ ਮਸਾਲਾ ਬੈਂਗਣ ਬਣ ਕੇ ਤਿਆਰ ਹੋਣਗੇ ਤੇ ਟੇਸਟ ਲਾਜਵਾਬ ਹੋਊਗਾ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ। ਫਿਰ ਜ਼ਰੂਰਤ ਮੁਤਾਬਕ ਪਾਇਓ ਨਮਕ, ਤਾਂ ਕਿ ਟਮਾਟਰ ਹੈ ਜਿਹੜੇ ਚੰਗੀ ਤਰ੍ਹਾਂ ਬਣ ਜਾਣ। 4-5 ਮਿੰਟ ਲਈ ਲਗਾਤਾਰ ਪਕਾਉਂਦੇ ਜਾਇਓ। ਫਿਰ ਇੱਕ ਕੌਲੀ ਲੈ ਲਿਓ ਦਹੀਂ ਦੀ, ਵਿੱਚ ਪਾ ਦਿਓ ਰੰਗ ਵਾਲੀ ਦੇਗੀ ਮਿਰਚ, ਧਨੀਆ ਪਾਊਡਰ, ਹਲਦੀ, ਅੱਧਾ ਚਮਚ ਪਾਇਓ ਮਸਾਲੇ ਦਾ, ਫਿਰ ਪਾ ਦਿਓ ਰੰਗ ਵਾਲੀ ਮਿਰਚ, ਕਿਉਂਕਿ ਇਹਦੇ ਨਾਲ ਗ੍ਰੇਵੀ ਦਾ ਕਲਰ ਹੈ ਜਿਹੜਾ ਬੜਾ ਹੀ ਵਧੀਆ ਆਊਗਾ। ਸਾਰੇ ਮਸਾਲਿਆਂ ਨੂੰ ਜ਼ਰੂਰਤ ਮੁਤਾਬਕ ਪਾਇਓ। ਜੇ ਤਿੱਖਾ ਜ਼ਿਆਦਾ ਪਸੰਦ ਹੈ ਤਾਂ ਥੋੜੀ ਜਿਹੀ ਤਿੱਖੀ ਮਿਰਚ ਵਿੱਚ ਮਿਕਸ ਕਰ ਲਿਓ। ਦਹੀਂ ਤੁਹਾਡਾ ਬਿਲਕੁਲ ਫਰੈਸ਼ ਹੋਣਾ ਚਾਹੀਦਾ, ਖੱਟਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਜਦੋਂ ਹੀ ਇਹਨੂੰ ਤੁਸੀਂ ਪਿਆਜ਼ ਟਮਾਟਰ ਵਿੱਚ ਮਿਕਸ ਕਰੋਗੇ ਤਾਂ ਦਹੀਂ ਨੇ ਫਟ ਜਾਣਾ ਤੇ ਟੇਸਟ ਬਿਲਕੁਲ ਖਰਾਬ ਹੋ ਜਾਊਗਾ। ਵਧੀਆ ਜਿਹਾ ਪੇਸਟ ਜਦੋਂ ਹੀ ਤਿਆਰ ਕਰ ਲਿਆ, ਪਿਆਜ਼ ਟਮਾਟਰ ਚੰਗੀ ਤਰ੍ਹਾਂ ਪੱਕ ਗਏ, ਗੈਸ ਨੂੰ ਤੁਸੀਂ 1 ਮਿੰਟ ਲਈ ਬੰਦ ਕਰ ਦਿਓ। 1 ਮਿੰਟ ਬਾਅਦ ਤੁਸੀਂ ਇਹ ਦਹੀਂ ਵਾਲਾ ਪੇਸਟ ਇਹਦੇ ਵਿੱਚ ਮਿਕਸ ਕਰ ਦਿਓ। ਜਦੋਂ ਹੀ ਇਹ ਚੰਗੀ ਤਰ੍ਹਾਂ ਮਿਕਸ ਕਰਤਾ, ਉਸ ਤੋਂ ਬਾਅਦ ਤੁਸੀਂ ਗੈਸ ਨੂੰ ਚਲਾ ਲੈਣਾ ਤੇ ਇਹਦੀ ਫਲੇਮ ਬਿਲਕੁਲ ਸਲੋ ਰੱਖਿਓ, ਕਿਉਂਕਿ ਤੇਜ਼ ਗੈਸ ਦੇ ਉੱਪਰ ਕਈ ਵਾਰ ਦਹੀਂ ਫਟ ਜਾਂਦਾ ਤੇ ਗ੍ਰੇਵੀ ਹੈ ਜਿਹੜੀ ਖਰਾਬ ਹੋ ਜਾਂਦੀ ਹੈ। ਹੋਟਲ ਰੈਸਟੋਰੈਂਟ ਵਰਗੀ ਵਧੀਆ ਜੀ ਗ੍ਰੇਵੀ ਤਿਆਰ ਕਰਾਂਗੇ ਤੇ ਲਗਾਤਾਰ ਪਕਾਉਂਦੇ ਜਾਵਾਂਗੇ। ਜਦੋਂ ਹੀ ਮਸਾਲਿਆਂ ਨੇ ਵਧੀਆ ਜਿਹਾ ਆਪਣਾ ਕਲਰ ਦੇਤਾ ਤੇ ਇਹਨੇ ਹਲਕਾ ਜਿਹਾ ਆਪਣਾ ਤੇਲ ਛੱਡਤਾ, ਉਸ ਤੋਂ ਬਾਅਦ ਇਹਨਾਂ ਦੀ ਖੁਸ਼ਬੂ ਵੀ ਬੜੀ ਸੋਹਣੀ ਆਉਣ ਲੱਗ ਜੂ। ਫਿਰ ਜ਼ਰੂਰਤ ਮੁਤਾਬਕ ਇਹਦੇ ਵਿੱਚ ਪਾਣੀ ਮਿਕਸ ਕਰ ਦਿਓ। ਵਧੀਆ ਵਧੀਆ ਨਵੀਆਂ ਤੋਂ ਨਵੀਆਂ ਰੈਸਪੀਆਂ ਦੇਖਣ ਲਈ ਫੇਸਬੁੱਕ ਤੇ ਨਵੇਂ ਹੋ, ਮੇਰੇ ਪੇਜ ਨੂੰ ਫੋਲੋ ਕਰ ਲਓ। YouTube ਤੇ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤਾਂ ਪਲੀਜ਼ ਜਲਦੀ ਕਰ ਲਓ। ਭਰਮੇ ਬੈਂਗਣਾਂ ਦੀ ਰੈਸਪੀ ਕਿਹੋ ਜਿਹੀ ਲੱਗੀ ਜਾਂਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਸ ਤੋਂ ਬਾਅਦ ਇਹਨੂੰ ਤੁਸੀਂ ਢੱਕ ਦੇਣਾ ਹੈਗਾ। ਜਦੋਂ ਇਹ ਚੰਗੀ ਤਰ੍ਹਾਂ ਉਬਾਲੇ ਲੈਣ ਲੱਗੀ ਤਾਂ ਇੱਥੇ ਵੀ ਤੁਸੀਂ 5 ਤੋਂ 7 ਮਿੰਟ ਨੂੰ ਲਗਾਤਾਰ ਪਕਾਇਓ। ਜਦੋਂ ਹੀ ਇਹਨੇ ਆਪਣੇ ਬੜੇ ਵਧੀਆ ਕਲਰ ਜੇ ਛੱਡਤੇ ਤਾਂ ਸਾਰੇ ਬੈਂਗਣਾਂ ਨੂੰ ਇਹਦੇ ਵਿੱਚ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਕੜਾਈ ਨੂੰ ਢੱਕ ਦੇਣਾ, 5 ਤੋਂ 6 ਮਿੰਟ ਇਹਨੂੰ ਮੀਡੀਅਮ ਫਲੇਮ ਤੇ ਪਕਾਇਓ। ਇਹ ਹੌਲੀ ਹੌਲੀ ਸਬਜ਼ੀ ਪੱਕਦੀ ਹੈ, ਇਸੇ ਲਈ ਮਜ਼ੇਦਾਰ ਬਣਦੀ ਹੈ ਤੇ ਜਿਹੜੀ ਵੀ ਬੈਂਗਣਾਂ ਵਿੱਚ ਕਸਰ ਸੀ ਉਹ ਇੱਥੇ ਪੂਰੀ ਹੋ ਜੂਗੀ। ਉੱਪਰ ਦੀ ਪਾ ਦਿਓ ਹਰਾ ਹਰਾ ਧਨੀਆ ਤੇ ਬਹੁਤ ਹੀ ਲਾਜਵਾਬ ਭਰਮੇ ਮਸਾਲੇ ਬੈਂਗਣ ਬਣ ਕੇ ਤਿਆਰ ਹੈ। ਪਰ ਜ਼ਿਆਦਾ ਇਹਦੀ ਛੇੜਛਾੜ ਬਿਲਕੁਲ ਨਾ ਕਰਿਓ, ਕਿਉਂਕਿ ਨਹੀਂ ਤਾਂ ਇਹਨਾਂ ਦਾ ਮਸਾਲਾ ਜਿਹੜਾ ਉਹ ਗ੍ਰੇਵੀ ਦੇ ਵਿੱਚ ਮਿਕਸ ਹੋ ਜਾਊਗਾ। ਬਹੁਤ ਹੀ ਧਿਆਨ ਦੇ ਨਾਲ ਤੁਸੀਂ ਇਹਨੂੰ ਸਰਵ ਕਰਨਾ, ਕਿਉਂਕਿ ਸਬਜ਼ੀ ਇੰਨੀ ਜ਼ਿਆਦਾ Tasty ਬਣੀ ਹੈ, ਦੋ ਦੀ ਥਾਂ ਤੇ ਚਾਰ ਰੋਟੀਆਂ ਖਾਓਗੇ। ਉੱਪਰ ਦੀ ਪਾ ਦਿਓ ਮੇਥੀ, ਗੈਸ ਨੂੰ ਕਰ ਦਿਓ ਬੰਦ ਤੇ ਇੱਥੇ 10 ਮਿੰਟਾਂ ਲਈ ਇਹਨੂੰ ਰੈਸਟ ਤੇ ਰੱਖ ਦਿਓ। ਉਸ ਤੋਂ ਬਾਅਦ ਦੇਖੋ ਇਹਦਾ ਕਿੰਨਾ ਸੋਹਣਾ ਸਬਜ਼ੀ ਦਾ ਕਲਰ ਆਇਆ ਦੇਖ ਕੇ ਇਹਨੂੰ ਖਾਣ ਨੂੰ ਆਪਣੇ ਆਪ ਹੀ ਜੀ ਕਰਦਾ ਹੈਗਾ। ਨਾਲ ਇਹਦੇ ਸਾਦੀ ਰੋਟੀ ਬਣਾਓ, ਤੰਦੂਰੀ ਰੋਟੀ ਬਣਾਓ, ਨਾਨ ਬਣਾਓ, ਤੁਹਾਡੀ ਆਪਣੀ ਮਰਜ਼ੀ, ਪਰ ਹੋਟਲ ਰੈਸਟੋਰੈਂਟ ਵਰਗੀ ਸਬਜ਼ੀ ਆਪਾਂ ਉਸੇ ਤਰੀਕੇ ਨਾਲ ਹੀ ਘਰ ਦੇ ਵਿੱਚ ਸਰਵ ਕਰਾਂਗੇ। ਸਾਰੇ ਹੀ ਖਾਣਾ ਖਾਣ ਦੇ ਲਈ ਤਿਆਰ ਸੀ ਤੇ ਆਪਾਂ ਵੀ ਸਬਜ਼ੀ ਸਰਵ ਕਰ ਰਹੇ ਸੀ। ਹੁਣ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਇਸ ਤਰੀਕੇ ਨਾਲ ਭਰਮੇ ਬੈਂਗਣ ਬਣਾ ਕੇ ਜ਼ਰੂਰ ਦੇਖਿਓ, ਇੰਨੇ ਜ਼ਿਆਦਾ ਪਸੰਦ ਆਉਣਗੇ ਕਿ ਤੁਸੀਂ ਬਾਰ-ਬਾਰ ਬਣਾਇਆ ਕਰੋਗੇ ਤੇ ਜਿਹਨੂੰ ਇੱਕ ਵਾਰੀ ਖਵਾਤੇ ਤੁਹਾਡੇ ਤੋਂ ਇਹਦੀ ਰੈਸਪੀ ਹੈ ਜਿਹੜੀ ਜ਼ਰੂਰ ਪੁੱਛੇਗਾ। ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਓ। ਮੇਰੀ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।